ਆਹ ਫੋਨ ਦੀ ਰਿਕਾਰਡਿੰਗ ਸੁਣੋ ਜੀ। ਪੰਜਾਬੀ ਦੀ ਕਹਾਵਤ ਆ ਕਿ ਗੰਦੇ ਟੋਬੇ ਦੇ ਗਵਾਹ ਗੰਦੇ ਡੱਡੂ। ਅੱਜ ਇਹੀ ਕੁਛ ਹੋ ਰਿਹਾ ਪੂਰੇ ਜਗਤ ਦੇ ਵਿੱਚ। ਤੁਸੀਂ ਦੇਖੋ, ਜਿੱਦਣ ਪੰਜਾਂ ਪਿਆਰਿਆਂ ਦੇ ਧੋਤੀਆਂ ਪਵਾਈਆਂ ਸੀ ਅਕਾਲ ਤਖਤ ਸਾਹਿਬ ਦੇ ਅਖੌਤੀ ਜਥੇਦਾਰ ਨੇ ਆਨੰਦਪੁਰ ਸਾਹਿਬ, ਉਦਣ ਕੋਈ ਨਹੀਂ ਬੋਲਿਆ ਇਹ ਗੰਦਾ ਡੱਡੂ ਨਿਕਲ ਕੇ, ਕਿਉਂਕਿ ਗੰਦੇ ਨੇ। ਜਿੱਦਣ ਬਾਦਲਾਂ ਪਾਪੀਆਂ ਨੂੰ ਉਹਨਾਂ ਦੇ ਗੁਨਾਹਾਂ ਦੀ ਸਜ਼ਾ ਛੋਟੀ ਜੀ ਸੁਣਾ ਕੇ ਮਾਫ ਕਰ ਦਿੱਤਾ, ਉਦਣ ਇਹ ਗੰਦੇ ਪਾਣੀ ਦੇ ਟੋਬੇ ਦੇ ਡੱਡੂ ਨਹੀਂ ਬੋਲੇ, ਪਰ ਅੱਜ ਜ਼ਰੂਰ ਬੋਲਦੇ ਨੇ। ਸੁਣ ਲਓ।
ਅੱਜ ਗਿਆਨੀ ਰਘਬੀਰ ਸਿੰਘ ਜੀ ਨੂੰ ਬਾਦਲ ਪਰਿਵਾਰ ਦੇ ਇਸ਼ਾਰੇ ਦੇ ਉੱਤੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰੀ ਤੋਂ ਹਟਾ ਦਿੱਤਾ ਗਿਆ ਹੈ। ਇਹ ਪਰਿਵਾਰ ਤੇ ਇਹਨੂੰ ਸਪੋਰਟ ਕਰਨ ਵਾਲੇ ਲੋਕ, ਪਰ ਅੱਜ ਸਿੱਧੇ ਤੌਰ ਦੇ ਉੱਤੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਸਿਧਾਂਤ ਦੇ ਉੱਤੇ ਚੋਟ ਮਾਰੀ ਗਈ ਹੈ।
ਓਏ ਜੱਬਲਾ, ਤੂੰ ਕਹਿ ਰਿਹਾ ਕਿ ਅਕਾਲ ਤਖਤ ਸਾਹਿਬ ਦੇ ਅਸੂਲਾਂ ਦੀ ਉਲੰਘਣਾ ਕੀਤੀ ਆ, ਉਦਣ ਤੂੰ ਕਿੱਥੇ ਸੀ ਜਿੱਦਣ ਅਕਾਲ ਤਖਤ ਸਾਹਿਬ ਦੇ ਥੜੇ ਤੋਂ ਉਹ ਬਾਦਲ ਬੁੱਚੜਾਂ ਨੂੰ ਮਾਫ ਕਰ ਦਿੱਤਾ, ਛੋਟੀ ਜੀ ਸਜ਼ਾ ਸੁਣਾ ਦਿੱਤੀ, ਉਦਣ ਕਿੱਥੇ ਸੀ ਤੂੰ? ਉਦਣ ਕਿੱਥੇ ਸੀ ਜਿੱਦਣ ਪੰਜਾਂ ਪਿਆਰਿਆਂ ਦੇ ਧੋਤੀਆਂ ਪਵਾਈਆਂ ਇਸ ਅਖੌਤੀ ਜਥੇਦਾਰ ਨੇ, ਉਦਣ ਕਿੱਥੇ ਸੀ? ਤੈਨੂੰ ਦੀਂਹਦੀਆਂ ਨਹੀਂ ਕਿ ਦਰਬਾਰ ਸਾਹਿਬ ਦੇ ਅੰਦਰ ਇਤਿਹਾਸਕ ਪੌੜੀਆਂ ਨੂੰ ਜਿੰਦਾ ਲਾਇਆ ਹੋਇਆ, ਉੱਥੇ ਨਹੀਂ ਬੋਲੇਗਾ? ਇਹ ਸਾਰੇ ਜੀ ਸਰਕਾਰੀ ਟੱਟੂ ਨੇ, ਸਰਕਾਰ ਦੇ ਦੱਲੇ ਨੇ, ਇੱਕ ਗੇਮ ਖੇਡਦੇ ਨੇ ਪੰਥ ਦੇ ਨਾਲ। ਹੁਣ ਇਸ ਮੁੱਦੇ ਤੇ ਉੱਤੇ ਸਾਡੀ ਗੁਰਚਰਨ ਸਿੰਘ ਨਾਲ ਫੋਨ ਤੇ ਗੱਲਬਾਤ ਹੋਈ, ਤੁਹਾਨੂੰ ਸੁਣਾਉਨੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਠੀਕ ਹੈ। ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ, ਗੁਰੂ ਪਿਆਰਿਓ।
ਗੁਰਚਰਨ ਸਿੰਘ ਜੀ, ਮੈਂ ਤੁਹਾਡੇ ਕੋਲੋਂ ਪਹਿਲਾਂ ਮਾਫੀ ਚਾਹੁੰਦਾ ਕਿ ਮੈਂ ਤੁਹਾਨੂੰ ਲੇਟ, ਤੁਹਾਡੇ ਇੰਡੀਆ ਦੇ ਵਿੱਚ ਸਮਾਂ ਕਾਫੀ ਹੋ ਗਿਆ, ਮੈਂ ਤੁਹਾਨੂੰ ਫੋਨ ਕੀਤਾ ਤੇ ਮੈਂ ਤੁਹਾਡੇ ਨਾਲ ਸਿੰਘ ਸਾਹਿਬ ਰਿਕਾਰਡ ਕਰ ਰਿਹਾ, ਗੱਲ ਇਹ ਕਰਨੀ ਚਾਹ ਰਿਹਾ ਕਿ ਅੱਜ ਰਘਵੀਰ ਸਿੰਘ ਜੋ ਜਥੇਦਾਰ ਅਕਾਲ ਤਖਤ ਸਾਹਿਬ ਦਾ, ਅਸੀਂ ਤਾਂ ਉਹਨੂੰ ਅਖੌਤੀ ਜਥੇਦਾਰ ਕਹਿੰਦੇ ਆ,
ਹੂੰ। ਹਾਂ।
ਉਹਦੇ ਲਈ ਸੋਸ਼ਲ ਮੀਡੀਆ ਤੇ ਵੀਡੀਓ ਬਹੁਤ ਪਾਈਆਂ ਜਾਂਦੀਆਂ ਨੇ। ਇਹ ਰਿਕਾਰਡਿੰਗ ਤੋਂ ਬਾਅਦ ਅਸੀਂ ਦਿਖਾਉਨੇ ਆ ਕਿ ਇੱਕ ਨੌਜਵਾਨ ਕਹਿ ਰਿਹਾ ਕਿ ਗਿਆਨੀ ਰਘਵੀਰ ਸਿੰਘ,
ਹੂੰ। ਹਾਂ।
ਸਿੰਘ ਸਾਹਿਬ, ਜਿਸ ਦਿਨ ਬਾਦਲਾਂ ਨੂੰ ਇੱਕ ਛੋਟੀ ਜੀ ਸਜ਼ਾ ਸੁਣਾ ਦਿੱਤੀ ਸੀ ਜਥੇਦਾਰਾਂ ਨੇ
ਹੂੰ। ਹਾਂ। ਹਾਂ।
ਅਕਾਲ ਤਖਤ ਸਾਹਿਬ ਦੇ ਥੜੇ ਤੋਂ, ਉਹ ਬਾਦਲਾਂ ਨੂੰ ਜਿਨ੍ਹਾਂ ਬਾਦਲਾਂ ਦੇ ਗੁਨਾਹ ਕਦੇ ਗਿਣਤੀ 'ਚ ਨਹੀਂ ਹੋ ਸਕਦੇ, ਜਿਨ੍ਹਾਂ ਨੇ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਗਲੀਆਂ 'ਚ ਰੋਲਿਆ, ਜਿਨ੍ਹਾਂ ਬਾਦਲਾਂ ਨੇ ਸਿੰਘਾਂ ਦੇ ਬੈਠਿਆਂ ਦੇ ਗੋਲੀਆਂ ਮਾਰੀਆਂ, ਜਿਨ੍ਹਾਂ ਬਾਦਲਾਂ ਨੇ ਇੰਦਰਾ ਗਾਂਧੀ ਨਾਲ ਮਿਲ ਕੇ ਅਕਾਲ ਤਖਤ ਸਾਹਿਬ ਢਹਾਇਆ, ਜਿਨ੍ਹਾਂ ਬਾਦਲਾਂ ਨੇ 1978 'ਚ ਨਿਰੰਕਾਰੀਆਂ ਤੋਂ 13 ਸਿੰਘ ਸ਼ਹੀਦ ਕਰਾਏ, ਬਾਦਲਾਂ ਦੇ ਗੁਨਾਹ ਤਾਂ ਕੀਤੇ ਕਦੇ ਗਿਣੇ ਨਹੀਂ ਜਾ ਸਕਦੇ, ਪਰ ਇਹਨਾਂ ਜਥੇਦਾਰਾਂ ਨੇ ਬਾਦਲਾਂ ਨੂੰ ਛੋਟੀ ਜਿਹੀ ਸਜ਼ਾ ਸੁਣਾ ਦਿੱਤੀ ਸੀ।
ਹਾਂਜੀ। ਹਾਂਜੀ। ਹਾਂ।
ਉਸ ਦਿਨ ਤਾਂ ਇਹ ਜਿੰਨੇ ਵੀ ਅੱਜ ਰਘਵੀਰ ਦੇ ਹਮਾਇਤੀ ਬਣੇ ਹੋਏ ਨੇ, ਉਦਣ ਤਾਂ ਇਹ ਬੋਲੇ ਨਹੀਂ। ਕਹਿੰਦੇ ਜੀ ਅੱਜ ਅਕਾਲ ਤਖਤ ਸਾਹਿਬ ਦੇ ਅਸੂਲਾਂ ਨੂੰ ਠੇਸ ਪਹੁੰਚੀ ਆ। ਬਈ ਅਕਾਲ ਤਖਤ ਸਾਹਿਬ ਦੇ ਅਸੂਲ ਉਹਨਾਂ ਨੇ ਤਾਂ ਸਿੱਕੇ ਤੇ ਟੰਗ ਦਿੱਤੇ ਜਥੇਦਾਰਾਂ ਨੇ। ਇਹ ਕਿੱਦਾਂ ਦੇ ਲੋਕ ਨੇ, ਗੋਲ ਦਸਤਾਰਾਂ ਬੰਨੀਆਂ ਹੋਈਆਂ ਨੇ, ਦਾੜੇ ਪ੍ਰਕਾਸ਼ ਨੇ, ਗੁਰੂ ਘਰ ਦਾ ਖਾਂਦੇ ਨੇ, ਕਿੰਨੀਆਂ ਸਿੱਖ ਜਥੇਬੰਦੀਆਂ ਨੇ, ਅੱਜ ਕਿੱਡੇ ਗੁਨਾਹ ਕਰਦੇ ਨੇ ਇਹ। ਉਹ ਪਾਪੀਆਂ ਦੇ ਹੱਕ 'ਚ ਬੋਲਦੇ ਨੇ, ਅਖੌਤੀ ਜਥੇਦਾਰਾਂ ਦੇ, ਜਿਨ੍ਹਾਂ ਨੇ ਪੰਥ ਦਾ ਘਾਣ ਕੀਤਾ, ਘਾਣ ਕਰਨ ਵਾਲਿਆਂ ਨੂੰ ਮਾਫ ਕੀਤਾ। ਬਾਦਲਾਂ ਨੂੰ ਇਹਨਾਂ ਨੇ ਪੰਥ ਤੋਂ ਸੇਕਣਾ ਚਾਹੀਦਾ ਸੀ ਕਿ ਬਾਦਲਾਂ ਨੂੰ ਪੰਥ ਤੋਂ ਸੇਕ ਰਹੇ ਹਾਂ ਕਿ ਬਾਦਲ ਕਦੇ ਵੀ ਸ਼੍ਰੋਮਣੀ ਕਮੇਟੀ ਦੇ ਵਿੱਚ ਨਹੀਂ ਆ ਸਕਦੇ, ਕਿਤੇ ਮੈਂਬਰ ਨਹੀਂ ਬਣ ਸਕਦੇ, ਕੁਝ ਨਹੀਂ ਕਰ ਸਕਦੇ। ਪਰ ਨਹੀਂ, ਉਸ ਦਿਨ ਤਾਂ ਇਹਨਾਂ ਨੇ ਬਾਦਲਾਂ ਦਾ ਹੱਕ ਪੂਰਿਆ, ਬਾਦਲਾਂ ਨੂੰ ਜਿਉਂਦੇ ਕਰਨ ਦਾ ਇੱਕ ਬਹੁਤ ਵੱਡਾ ਪਰਉਪਕਾਰ ਕੀਤਾ ਕਿ ਬਾਦਲ ਜਿਉਂਦੇ ਹੋ ਜਾਣ, ਪਰ ਬਾਦਲਾਂ ਨੂੰ ਸੰਗਤ ਨੇ ਮਾਰ ਦਿੱਤਾ। ਸੰਗਤਾਂ ਦੀ ਨਜ਼ਰਾਂ 'ਚ ਬਾਦਲ ਮਰ ਮੁੱਕ ਗਏ ਨੇ, ਪਰ ਉਹਨਾਂ ਨੂੰ ਜਿਉਂਦੇ ਕਰਨ ਦੀ ਕੋਸ਼ਿਸ਼ ਕੀਤੀ। ਅੱਜ ਜਿਹੜੇ ਸੰਗਤ ਦੀਆਂ ਨਜ਼ਰਾਂ 'ਚ ਮਰ ਮੁੱਕ ਗਏ ਨੇ ਅਖੌਤੀ ਜਥੇਦਾਰ, ਉਹਨਾਂ ਨੂੰ ਜਿਉਂਦੇ ਕਰਨ ਦੀ ਕੋਸ਼ਿਸ਼ ਕਰਦੇ ਨੇ ਉਹ ਲੋਕ ਜੋ ਕਿ ਇੱਕ ਗੇਮ ਖੇਡਦੇ ਨੇ ਪੰਥ ਦੇ ਨਾਲ। ਪਰ ਇਹ ਲੋਕਾਂ ਨੂੰ ਤੁਸੀਂ ਕੀ ਸੁਨੇਹਾ ਦੇਣਾ ਚਾਹੁੰਦੇ ਹੋ ਗੁਰਚਰਨ ਸਿੰਘ ਜੀ?
ਇਹ ਜੀ ਪਹਿਲੀ ਗੱਲ ਤਾਂ ਜਿਹੜਾ ਇਹ ਘੋਲ ਇਹਨਾਂ ਦਾ ਆਪ ਦੇ ਵਿੱਚ ਚੱਲਦਾ ਪਿਆ, ਉਹ ਘੋਲ ਦਾ ਵਿਖਾ ਰਹੇ ਨੇ ਵੀ ਇੱਕ ਪਾਰਟੀ ਨੂੰ ਕਿਸ ਤਰੀਕੇ ਨਾਲ, ਕਿਸ ਤਰੀਕੇ ਨਾਲ, ਉਹ ਦੋਨੇ ਪਾਰਟੀਆਂ ਹੀ ਬਾਦਲਾਂ ਦੀਆਂ ਨੇ। ਤੇ ਬਾਦਲਾਂ ਨੂੰ ਮਜ਼ਬੂਤ ਕਰਨ ਵਾਸਤੇ ਜਿਹੜਾ ਰਘਬੀਰ ਸਿੰਘ ਜਿਹੜਾ ਲਾਇਆ, ਇਹ ਭਗਵੇਂ ਚੋਲੇ ਪਾ ਕੇ ਨੇ ਅੰਮ੍ਰਿਤ ਛਕਾਇਆ ਸੀ ਜਦੋਂ ਦਮਦਮਾ ਸਾਹਿਬ ਵਾਹਿਗੁਰੂ ਕੇਸਗੜ੍ਹ ਸਾਹਿਬ ਦਾ ਜਥੇਦਾਰ ਸੀ। ਤੇ ਜਿਹੜਾ ਦੂਜਾ ਹਰਪ੍ਰੀਤ ਜਿਹੜਾ ਡੱਡੂ ਤੇਰਾ ਬੁੜਕਦਾ ਸੀ ਬਹੁਤ ਜ਼ਿਆਦਾ, ਹੁਣ ਵੀ ਬੜੇ ਤਰਲੇ ਮੱਛੀ ਦੇ ਜਿਹੜੇ ਲੋਕ ਉਹਦੇ ਹਮਦਰਦ ਬੜੇ ਫਿਰਦੇ ਨੇ। ਮੈਂ ਇਹਨਾਂ ਨੂੰ ਪੁੱਛਣਾ ਵੀ ਉਦੋਂ ਇਹ ਜਿਹੜਾ ਹਰਪ੍ਰੀਤ ਜਥੇਦਾਰ ਬਣਿਆ, ਇਹ ਦਰਬਾਰ ਸਾਹਿਬ ਸ੍ਰੀ ਮੁਕਤਸਰ ਸਾਹਿਬ ਦਾ ਹੈੱਡ ਗ੍ਰੰਥੀ ਸੀ। ਜਦ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਉਦੋਂ ਇਹਦਾ ਕੜਾਹਾਂ ਦਾ ਨਾਅਰਾ ਵੱਜਿਆ, ਗੁਰੂ ਗ੍ਰੰਥ ਸਾਹਿਬ ਨੂੰ ਰੂੜੀਆਂ 'ਚ ਪਾਤਾ, ਗਲੀਆਂ 'ਚ ਅੱਗ ਪੜਵਾਤੇ, ਸਿੰਘ ਸ਼ਹੀਦ ਕਰਵਾ ਦਿੱਤੇ ਗਏ। ਉਸ ਤੋਂ ਪਹਿਲੋਂ ਦੀ ਗੱਲ ਲੈ ਲਈਏ, 78 ਦੇ ਵਿੱਚ 13 ਸਿੰਘ ਸ਼ਹੀਦ ਕੀਤੇ, ਅਕਾਲ ਤਖਤ ਸਾਹਿਬ ਢਵਾਇਆ, ਬਹੁਤ ਜ਼ਿਆਦਾ ਕੌਮ ਦਾ ਹਕਾਨ ਕੀਤਾ। ਭਾਈ ਦਰਸ਼ਨ ਸਿੰਘ ਨੂੰ ਲੁਧਿਆਣੇ ਵਿੱਚ ਗੋਲੀ ਮਰਵਾਤੀ, ਭਾਈ ਜਸਪਾਲ ਸਿੰਘ ਨੂੰ ਗੁਰੂ ਕੇ ਪਿਆਰੋ ਗੁਰਦਾਸਪੁਰ ਦੇ ਵਿੱਚ ਮਰਵਾ ਦਿੱਤਾ RS ਦੇ ਕੋਲੋਂ। ਬਾਦਲ ਦੀ ਖੁਦ ਸਰਕਾਰ ਸੀ, ਉਹਦੇ ਭੋਗ ਦੇ ਉੱਤੇ ਵੀ ਲੋਕਾਂ ਨੂੰ ਇਕੱਠੇ ਨਹੀਂ ਹੋਣ ਦਿੱਤਾ। ਨੌਜਵਾਨ ਇੱਕ ਇੱਕ ਮਾਂ ਦਾ ਪੁੱਤਰ ਅੱਜ ਵੀ ਵਿਚਾਰੀ ਵਿਲਕਰੀ ਰੋ ਰਹੀ ਹੈ। ਇਸ ਕਰਕੇ ਇਹਨਾਂ ਨੇ ਇੰਨਾ ਪਾਪ ਕੀਤਾ। ਉਦੋਂ ਤਾਂ ਨਾ ਰਘਬੀਰ ਤੇ ਨਾ ਕੋਈ ਉਹ ਦੂਜਾ ਕੋਈ ਜਥੇਦਾਰ ਬੋਲਿਆ, ਨਾ ਹੋਰ ਬੋਲਿਆ। ਹੁਣ ਜਿਹੜਾ ਇਹ ਡਰਾਮਾ ਕੀਤਾ ਸੀ ਬਾਦਲਾਂ ਦਾ, ਜਿਹੜਾ ਸਾਰਾ ਹਿਸਾਬ ਕਿਤਾਬ ਸੀ ਵੀ ਉਹਨਾਂ ਨੂੰ ਮਜ਼ਬੂਤ ਕਰਨਾ ਹੈ। ਪਹਿਲੀ ਗੱਲ ਮੇਰੇ ਖਾਲਸਾ ਜੀ ਤੁਹਾਡੇ ਨਾਲ ਹੈ ਵੀ ਜਿਹੜਾ ਵੀ ਜਥੇਦਾਰ ਨਿਕਲਿਆ ਉਹ ਕਿਸੇ ਕੌਮ ਨੇ ਨਹੀਂ ਬਣਾਇਆ, ਉਹ ਬਾਦਲਾਂ ਨੇ ਆਪਣੇ ਲਿਫਾਫੇ ਵਿੱਚੋਂ ਬਣਾਇਆ। ਤੇ ਫਿਰ ਲਿਫਾਫੇ ਵਿੱਚੋਂ ਨਿਕਲੇ ਹੋਏ ਜਥੇਦਾਰ ਬਾਦਲਾਂ ਦਾ ਨੁਕਸਾਨ ਕਿਵੇਂ ਕਰਨਗੇ? ਬਾਦਲਾਂ ਦਾ ਤਾਂ ਉਹ ਫਾਇਦਾ ਕਰਨਗੇ ਜਿੰਨਾ ਵੀ ਹੋ ਸਕਦਾ ਹੈ। ਇੱਕ ਭਾਵੇਂ ਡਰਾਮਾ ਕੀਤਾ, ਜਗੀਰੋ ਜਿਹੜੀ ਪਾਸੇ ਹੋਈ ਧਾਮੀ ਨੂੰ ਬਣਾਇਆ, ਧਾਮੀ ਨੇ ਅਸਤੀਫਾ ਦਿੱਤਾ ਜੀ, ਉਹ ਕਰਤਾ ਜੀ, ਇਹ ਸਾਰਾ ਕੁਝ ਡਰਾਮਾ ਬਣਾ ਕੇ ਬਾਦਲਾਂ ਨੂੰ ਫਿਰ ਜਾਨ ਪਾ ਕੇ ਪੰਜਾਬ ਦਾ ਖੂਨ ਪੀਣ ਵਾਸਤੇ, ਮਜ਼ਬੂਤ ਕਰਨ ਵਾਸਤੇ ਇਹ ਸੱਜੇ ਖੱਬੇ ਵਾਲੇ ਜਿਹੜੇ ਬਣਾਉਟੀ ਜਥੇਦਾਰ ਨੇ ਕੰਮ ਕਰ ਰਹੇ ਨੇ, ਕੌਮ ਦਾ ਕੱਖ ਵੀ ਨਹੀਂ ਕਰ ਰਹੇ।
ਇਹ ਜੀ ਪੰਥ ਦੇ ਅੱਖੀਂ ਘੱਟਾ ਪਾ ਰਹੇ ਨੇ। ਪਹਿਲਾਂ ਤਾਂ ਇਹਨਾਂ ਨੇ ਉਹਨਾਂ ਨੂੰ ਹੁਣ ਜਿਹੜੇ ਆਹ ਬੋਲਦੇ ਨੇ ਜਥੇਦਾਰਾਂ ਦੇ ਹੱਕ ਦੇ ਵਿੱਚ, ਇਹਨਾਂ ਮਸੰਦਾਂ ਨੂੰ, ਇਹਨਾਂ ਬੁੱਚੜਾਂ ਨੂੰ, ਅਸੀਂ ਤਾਂ ਬੁੱਚੜ ਕਹਾਂਗੇ ਕਿ ਤੁਸੀਂ ਅਖੌਤੀ ਜਥੇਦਾਰਾਂ ਦੇ ਹੱਕ 'ਚ ਬੋਲਦੇ ਹੋ।
ਹਾਂ,
ਕਦੇ ਤੁਸੀਂ ਸ੍ਰੀ ਗੁਰੂ ਦਸਵੇਂ ਪਾਤਸ਼ਾਹ ਦੇ ਇਤਿਹਾਸ ਦੇ ਹੱਕ ਵਿੱਚ ਬੋਲੇ ਹੋ? ਕਦੇ ਤੁਸੀਂ ਸ਼੍ਰੋਮਣੀ ਕਮੇਟੀ ਨੂੰ ਕਿਹਾ ਕਿ ਦਰਬਾਰ ਸਾਹਿਬ ਦੇ ਅੰਦਰ ਇਤਿਹਾਸਕ ਪੌੜੀਆਂ ਨੂੰ ਜਿੰਦਾ ਲਾਇਆ ਸ਼੍ਰੋਮਣੀ ਕਮੇਟੀ ਨੇ?
ਮੈਂ
ਤੁਸੀਂ ਦਰਬਾਰ ਸਾਹਿਬ ਜਾਂਦੇ ਹੋ, ਓਏ ਤੁਸੀਂ ਜਾ ਕੇ ਅੱਖਾਂ ਮੀਚ ਲੈਂਦੇ ਹੋ ਘੁੱਗੀ ਵਾਂਗੂ, ਓਏ ਤੁਹਾਨੂੰ ਦੀਂਦੀਆਂ ਨਹੀਂ ਉਹ ਪੌੜੀਆਂ ਜਿਹੜੀਆਂ ਪੌੜੀਆਂ ਦੇ ਅੰਦਰ ਮਹਾਰਾਜਾ ਰਣਜੀਤ ਸਿੰਘ ਨੇ ਇਤਿਹਾਸ ਲਿਖਾਇਆ?
ਹਾਂ ਹਾਂ
ਉੱਥੇ ਕਦੇ ਤੁਸੀਂ ਜਾ ਕੇ ਬੋਲੇ ਨਹੀਂ। ਆ ਜਿੰਨੇ ਵੀ ਸਿੱਖ ਜਥੇਬੰਦੀਆਂ ਦੇ ਆਗੂ ਨੇ ਜੋ ਅੱਜ ਹਲ ਹਲ ਕਰਕੇ ਇਹਦੇ ਹਮਾਇਤੀ ਬਣੇ ਫਿਰਦੇ ਨੇ, ਇਹਨਾਂ ਪਾਪੀਆਂ ਨੂੰ ਉਹ ਪੌੜੀਆਂ ਨਹੀਂ ਦੀਂਦੀਆਂ। ਪਰ ਜੀ ਇਹ ਸਾਰੇ ਦੀ ਸਾਰੇ ਹਰਾਮਖੋਰ ਨੇ, ਗੁਰੂ ਘਰ ਦੇ ਹਰਾਮਖੋਰ ਨੇ। ਇਹ ਹਰਾਮੀਆਂ ਨੇ ਹਰਾਮਪਣਾ ਕਰਦੇ ਕਰਦੇ ਹੀ ਮਰ ਮੁੱਕ ਜਾਣਾ, ਪਰ ਖਾਲਸੇ ਦੇ ਇਤਿਹਾਸ ਨੂੰ ਨਾ ਕੋਈ ਖਤਮ ਕਰ ਸਕਿਆ ਤੇ ਨਾ ਕੋਈ ਖਤਮ ਕਰ ਸਕਦਾ। ਪਹਿਲਾਂ ਮੁਗਲ ਆਏ, ਅੰਗਰੇਜ਼ ਆਏ, ਸਭ ਖਤਮ ਹੋ ਗਏ। ਹੁਣ ਸਿੱਖਾਂ ਦੇ ਭੇਸ ਦੇ ਵਿੱਚ ਜੋ ਭੇਡੂ ਤੁਰੇ ਫਿਰਦੇ ਨੇ, ਇਹਨਾਂ ਨੇ ਵੀ ਖਤਮ ਹੋ ਜਾਣਾ। ਪਰ ਖਾਲਸਾ ਜੀ, ਤੁਹਾਡਾ ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਕਿ ਤੁਸੀਂ ਹਮੇਸ਼ਾ ਹੱਕ ਤੇ ਸੱਚ ਦੀ ਗੱਲ ਕਰਦੇ ਹੋ ਤੇ ਤੁਸੀਂ ਦਰਬਾਰ ਸਾਹਿਬ ਦੇ ਵਿੱਚ ਜਿੰਦਾ ਲਾਇਆ ਪੌੜੀਆਂ ਨੂੰ, ਜੋ ਉੱਥੇ ਵੀ ਤੁਸੀਂ ਆਵਾਜ਼ ਉਠਾਈ ਆ, ਤੁਹਾਡਾ ਤਹਿ ਦਿਲੋਂ ਧੰਨਵਾਦ।
ਬਿਲਕੁਲ ਸਹੀ ਗੱਲ ਹੈ।
ਤੇ ਤੁਹਾਡੇ ਕੋਲੋਂ ਮਾਫੀ ਚਾਹੁੰਦੇ ਆ ਕਿ ਤੁਹਾਨੂੰ ਅਸੀਂ ਲੇਟ ਨਾਈਟ ਕਾਲ ਕੀਤੀ ਆ। ਤੇ ਤੁਸੀਂ ਜੀ ਹੋਰ ਕੀ ਸੁਨੇਹਾ ਦੇਣਾ ਚਾਹੁੰਦੇ ਹੋ?
ਨਹੀਂ ਨਹੀਂ, ਕੋਈ ਗੱਲ ਨਹੀਂ ਕੋਈ। ਬਸ ਜੀ ਇਹ ਜੀ ਗੁਰੂ ਪਿਆਰੋ, ਪਹਿਲੀ ਗੱਲ ਤਾਂ ਜਿਹੜੀਆਂ ਸਾਡੀਆਂ ਮਹਾਰਾਜਾ ਰਣਜੀਤ ਸਿੰਘ ਦਾ ਤੁਸੀਂ ਜ਼ਿਕਰ ਕੀਤਾ, ਉਹਦੀਆਂ ਜ਼ਮੀਨਾਂ ਜਿਹੜੀਆਂ ਦਿੱਤੀਆਂ ਸੀ ਗੁਰੂ ਘਰ ਨੂੰ ਇਹਨਾਂ ਨੇ ਉਹ ਵੀ ਮਿਲਾ ਦਿੱਤੀਆਂ। ਉਹਨਾਂ ਦੇ ਉੱਤੇ ਇਹਨਾਂ ਨੇ ਡੇਰੇ ਬਣਾ ਦਿੱਤੇ ਦੂਜੇ ਪਾਪੀ ਦੇ ਝੂਠੇ ਸੌਦੇ ਵਾਲੇ ਦੇ, ਤੇ ਹੋਰ ਇਹਨਾਂ ਨੇ ਬਿਆਸ ਘਰ ਬਣਵਾ ਦਿੱਤੇ। ਸਾਰਾ ਕੁਝ ਸਾਡਾ ਤਹਿਸ ਨਹਿਸ ਕਰਤਾ, ਜ਼ਮੀਨਾਂ ਦਾ ਜੋ ਵੀ ਫਸਲ ਬਾੜੀ ਸਭ ਇਹਨਾਂ ਨੇ ਮੈਂਬਰ ਖਾਧੀ ਜਾਂਦੇ ਨੇ। ਤੇ ਲੋਕਾਂ ਨੇ ਕਹਿੰਦਾ ਵੀ ਆਪਾਂ ਹੁਣ ਅੱਗਾ ਜਾਗੀਏ ਤੇ ਸ੍ਰੀ ਅਕਾਲ ਤਖਤ ਸਾਹਿਬ ਆਜ਼ਾਦ ਕਰਾਈਏ, ਪਰਮ ਮਰਜ਼ਾਦਾ ਜਿਹੜੀ ਅਕਾਲ ਤਖਤ ਸਾਹਿਬ ਦੀ ਨੂੰ ਬਹਾਲ ਕਰਾਈਏ, ਉਹ ਸਾਡੀ ਬਹਾਲ ਨਹੀਂ, ਉਹ ਖਤਮ ਹੋ ਚੁੱਕੀ ਹੈ। ਤੇ ਜਿਹੜਾ ਇਹ ਉੱਥੇ ਸਾਰਾ ਕੁਝ ਕਰ ਰਹੇ ਨੇ, ਇਹ ਸਾਰਾ ਕੁਝ ਬਾਦਲਾਂ ਦਾ ਪਹਿਲਾਂ ਲਿਖਿਆ ਜਾਂਦਾ, ਫਿਰ ਕਿ ਡਰਾਮਾ ਹੁੰਦਾ। ਇਹ ਸਾਰੇ ਜਿੰਨੇ ਵੀ ਚੱਟੇ ਕੁੱਟੇ ਸਭ ਇਹ ਕਤੀੜਾਂ ਜਿਹੜੀਆਂ ਨੇ ਬਾਦਲਾਂ ਦੀਆਂ ਨੇ, ਕੋਈ ਵੀ ਕੌਮ ਦਾ ਹਮਦਰਦ ਨਹੀਂ, ਕੌਮ ਦਾ ਨੁਕਸਾਨ ਕਰਨ ਵਾਸਤੇ ਸਾਰੇ ਹੀ ਇਹ ਜਿਹੜੇ ਮੀਟ ਖਾਣੇ, ਇਹ ਸ਼ਰਾਬਾਂ ਪੀਣੇ ਜਿਹੜੇ ਨੇ, ਇਹ ਕੰਮ ਕਰ ਰਹੇ ਨੇ। ਇਹ ਕੌਮ ਦਾ ਕੋਈ ਵੀ ਫਾਇਦੇ ਵਾਲੇ ਨਹੀਂ। ਤੇ ਕੌਮ ਜਿਹੜੀ ਆਪ ਜਾਗਰਤ ਹੋਵੋ, ਜਿਹੜੀਆਂ ਪੌੜੀਆਂ 'ਚ ਪੁਰਾਤਨ ਨਿਸ਼ਾਨ ਸਾਡੇ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਤਸਵੀਰ ਤੇ ਲਾਏ ਨੇ, ਗੁਰੂ ਸਾਹਿਬ ਨਿਸ਼ਾਨ ਲੈ ਕੇ ਨਿਕਲਿਆ ਕਰਦੇ ਸੀ, ਅਕਾਲ ਤਖਤ ਸਾਹਿਬ ਦੇ ਵਿੱਚ ਹੋਇਆ ਕਰਦੇ ਸੀ, ਹੋਰ ਜਕਾਰਾ ਦੋਹਰਾ ਤੇ ਬਹੁਤ ਕੁਝ ਜਿਹੜੀ ਉੱਥੋਂ ਇਹਨਾਂ ਨੇ ਮਰਯਾਦਾ ਖਤਮ ਕਰਤੀ, ਉਸ ਨੂੰ ਬਹਾਲ ਕਰਨ ਵਾਸਤੇ ਹਰ ਮੇਰਾ ਗੁਰਸਿੱਖ ਵੀਰ ਭਰਾ ਆਵਾਜ਼ ਚੁੱਕੋ ਤੇ ਬਾਦਲਾਂ ਦਾ ਖਾਤਮੇ ਲਈ ਬਿਲਕੁਲ ਤਿਆਰੀ ਕਰੋ। ਜਿਵੇਂ ਭਾਈ ਲਛਮਣ ਸਿੰਘ ਨਨਕਾਣਾ ਸਾਹਿਬ ਯਾਦ ਕਰਾਇਆ, ਪਿੱਛੇ ਸਾਕਾ ਮਨਾਇਆ, ਇਸੇ ਤਰ੍ਹਾਂ ਸਾਨੂੰ ਅਕਾਲ ਤਖਤ ਸਾਹਿਬ ਯਾਦ ਕਰਾਉਣਾ ਪੈਣਾ। ਇਹ ਗੁਲਾਮ ਹੈ RSS ਦੇ ਬਾਦਲਾਂ ਦੇ ਗੁਰਮਰਯਾਦਾ ਦੀਆਂ ਧੱਜੀਆਂ ਉਡਾਈਆਂ ਜਾ ਰਹੀਆਂ ਨੇ।
ਬਿਲਕੁਲ ਸਹੀ ਜੀ। ਅੱਜ ਕੱਲ੍ਹ ਤਾਂ ਸਾਰੇ RSS ਦੇ ਪੈਰਾਂ 'ਚ ਬੈਠੇ ਨੇ ਇਹ ਸਿੱਖ ਜਥੇਬੰਦੀਆਂ ਦੇ ਆਗੂ। ਇਹਨਾਂ ਨੂੰ ਪੈਰਾਂ 'ਚੋਂ ਉੱਠ ਕੇ ਆਪਣੇ ਆਪ ਨੂੰ ਪਹਿਚਾਨਣ ਦੀ ਲੋੜ ਆ, ਇਤਿਹਾਸ ਨੂੰ ਆਜ਼ਾਦ ਕਰਾਉਣ ਦੀ ਲੋੜ ਆ, ਉਹ ਪੌੜੀਆਂ ਨੂੰ ਆਜ਼ਾਦ ਕਰਾਉਣ ਦੀ ਲੋੜ ਆ ਜੋ ਦਰਬਾਰ ਸਾਹਿਬ ਦੇ ਅੰਦਰ ਜਿੰਦਾ ਲਾਇਆ, ਸੰਗਤਾਂ ਨੂੰ ਵੀ ਬੋਲਣ ਦੀ ਲੋੜ ਆ ਜੀ। ਬਹੁਤ ਤਹਿ ਦਿਲੋਂ ਤੁਹਾਡਾ ਧੰਨਵਾਦ ਗੁਰਚਰਨ ਸਿੰਘ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਅੰਦਰ ਮਹਾਰਾਜਾ ਰਣਜੀਤ ਸਿੰਘ ਨੇ ਇੱਕ ਉਹ ਚਿੱਤਰ ਵੀ ਬਣਵਾਇਆ ਸੀ ਦਰਬਾਰ ਸਾਹਿਬ ਦੇ ਵਿੱਚ, ਜਿਹੜੀਆਂ ਪੌੜੀਆਂ ਨੂੰ ਅੱਜ ਸ਼੍ਰੋਮਣੀ ਕਮੇਟੀ ਜੰਦਰਾ ਲਾ ਕੇ ਰੱਖੀ ਬੈਠੀ ਏ, ਉਹ ਖੋਲ੍ਹ ਕੇ ਲੋਕਾਂ ਨੂੰ ਦਰਸ਼ਨ ਨਹੀਂ ਕਰਾਉਂਦੀ। ਪੁਰਾਤਨ ਚੀਜ਼ਾਂ ਸਾਡੀਆਂ ਗਾਇਬ ਕਰਤੀਆਂ। ਨੀਲੇ ਰੰਗ ਦਾ ਜੋ ਨਿਸ਼ਾਨ ਸਾਹਿਬ ਦਰਬਾਰ ਸਾਹਿਬ ਸਾਹਮਣੇ ਨਿਸ਼ਾਨ ਸਾਹਿਬ ਅਕਾਲ ਤਖਤ ਸਾਹਿਬ ਤੇ ਚੜ੍ਹਿਆ ਹੋਇਆ ਕਰਦਾ ਸੀ, ਉਹ ਲੋਪ ਕਰ ਦਿੱਤੀਆਂ। ਜਿਵੇਂ ਅਕਾਲ ਤਖਤ ਸਾਹਿਬ ਦੇ ਉੱਤੇ ਹਮਲਾ ਕੀਤਾ ਗਿਆ, ਇੱਕ ਹਿੱਸਾ ਬਚਾ ਕੇ ਰੱਖਣਾ ਚਾਹੀਦਾ ਵੀ ਸਾਡੇ ਨੌਜਵਾਨ ਵੇਖਦੇ, ਉਹ ਵੀ ਖਤਮ ਕਰਤਾ। ਹੋਰ ਵੀ ਪੁਰਾਤਨ ਚੀਜ਼ਾਂ ਸਾਡੀਆਂ ਸਾਰੀਆਂ ਮਿਟਾ ਦਿੱਤੀਆਂ, ਖਤਮ ਕਰ ਦਿੱਤੀਆਂ। ਇਹਨਾਂ ਵਿੱਚੋਂ ਜਿਹੜੀਆਂ ਹੁਣ ਪੌੜੀਆਂ ਨੂੰ ਅੰਦਰੋਂ ਦਰਸ਼ਨ ਨਹੀਂ ਕਰਾਏ ਜਾਂਦੇ, ਇਹ ਸ਼੍ਰੋਮਣੀ ਕਮੇਟੀ ਦੱਸੇ ਕਿਉਂ, ਕਿਸ ਕਾਰਨ ਇਹਨਾਂ ਦਾ ਜਿਹੜਾ ਆਪਦਾ ਝੰਜੇੜਾ ਪਾਇਆ, ਰੌਲਾ ਪਾਇਆ, ਕਾਂ ਕਾਂ ਕਰੀ ਜਾਂਦੇ ਨੇ, ਉਹਦਾ ਰੌਲਾ ਆਈ ਜਾਂਦਾ ਬਾਹਰ, ਪਰ ਅੰਦਰ ਜਿਹੜਾ ਇੱਕ ਗੁਰਸਿੱਖ ਨੇ ਵੀਡੀਓ ਬਣਾ ਕੇ ਬੜਾ ਚਿੱਤਰ ਬਾਹਰ ਲਿਆਂਦਾ, ਪਤਾ ਨਹੀਂ ਕਿਵੇਂ, ਉਹ ਉੱਤੇ ਆਹ ਨਿਸ਼ਾਨ ਸਾਹਿਬ ਬਣਿਆ, ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਜਾ ਰਹੇ ਆ ਤੇ ਉਹ ਮਤਲਬ ਵੀ ਆਹ ਨਿਸ਼ਾਨ ਸਾਹਿਬ ਜਿਹੜਾ ਉੱਤੇ ਬਣਿਆ ਹੋਇਆ, ਇਹ ਚੀਜ਼ ਦੇ ਦਰਸ਼ਨ ਹੁੰਦੇ ਨੇ। ਇਹ ਨਿਸ਼ਾਨ ਸਾਹਿਬ ਪੁਰਾਤਨ ਜਿਹੜੇ ਦਰਬਾਰ ਸਾਹਿਬ ਦੇ ਤੁਸੀਂ YouTube ਤੇ ਵੀ ਕੱਢੋ, ਉੱਥੋਂ ਵੀ ਮਿਲ ਜਾਣਗੇ। ਤੇ ਉਹ ਉੱਥੇ ਇਹ ਨਿਸ਼ਾਨ ਸਾਹਿਬ ਚੜ੍ਹੇ ਸੀ, ਇਹਨਾਂ ਦਾ ਬੜਾ ਮਹੱਤਵ ਸੀ। ਹੁਣ ਆਹ ਨਿਸ਼ਾਨ ਸਾਹਿਬ ਹੈਗਾ ਸਿੱਧਾ, ਹੁਣ ਇਹ ਨਿਸ਼ਾਨ ਸਾਹਿਬ ਚੜ੍ਹਾਏ ਹੋਏ ਨੇ ਇਸ ਤਰੀਕੇ ਦੇ ਨਾਲ, ਆਹ ਚੜ੍ਹਾਏ ਹੋਏ ਨੇ ਆਪਣੇ ਨਿਸ਼ਾਨ ਸਾਹਿਬਾਂ ਦੇ। ਆਹ ਵੇਖੋ, ਆਹ ਥੱਲੇ ਨੂੰ ਹੋ ਗਿਆ, ਇਹ ਝੁਕਦਾ ਹੋ ਗਿਆ, ਆਹ ਕੱਟ ਝੁਕਦਾ ਹੋ ਗਿਆ ਇਹਨੂੰ। ਇਹ ਅੰਗਰੇਜ਼ਾਂ ਨੇ ਝੁਕਾ ਦਿੱਤਾ ਸੀ, ਗੁਲਾਮੀ ਦੀ ਜੰਜੀਰ ਸੀ। ਆਹ ਜਿਹੜਾ ਇਹ ਕੱਟ ਸਿੱਧਾ, ਇਹ ਹੁਣ ਨਿਸ਼ਾਨ ਸਾਹਿਬ ਤੇ ਤੁਹਾਨੂੰ ਨਹੀਂ ਮਿਲੇਗਾ ਤੇ ਨਾ ਹੀ ਇੰਨੀ ਕੁ ਅਕਲ ਹੈਗੀ ਹੈ ਲੋਕਾਂ ਨੂੰ ਵੀ ਇਹ ਕੱਟ ਕਿਸ ਤਰ੍ਹਾਂ ਝੁਕਦਾ ਜਾਂ ਨਹੀਂ। ਇਹਨਾਂ ਦਿਮਾਗ ਵੀ ਹੈ ਨਹੀਂ, ਰੋਟੀਆਂ ਖਾ ਕੇ ਮੱਤ ਮਰੀ ਪਈ ਹੈ, ਗੋਲਕ ਸਾਂਭ ਸਾਂਭ ਕੇ ਪੈਸਿਆਂ ਦੇ ਨਾਲ ਦਿਮਾਗ 'ਚ ਚੜ੍ਹ ਗਈ ਹੈ। ਪਿਆਰੋ, ਸਿਰਫ ਪੈਸਾ ਮੁੱਖ ਰਹਿ ਗਿਆ ਇਹਨਾਂ ਬਾਹਮਣਾਂ ਨੂੰ ਤੇ ਸ੍ਰੀ ਗੁਰੂ ਘਰ ਦੀਆਂ ਮਰਯਾਦਾ ਧੱਜੀਆਂ ਨਾਲ ਉਡਾ ਦਿੱਤੀਆਂ ਗਈਆਂ। ਗੋਲਕ ਦੇ ਪੈਸੇ ਇਕੱਠੇ ਕਰ ਕਰਕੇ ਗੋਲਕਾਂ ਬਾਦਲ ਦੇ ਅੰਦਰ ਵਾੜੀ ਜਾਣਗੇ ਤੇ ਇੰਨੀ ਅਕਲ ਹੈ ਨਹੀਂ ਵੀ ਆਹ ਨਿਸ਼ਾਨ ਸਾਹਿਬ ਜਿਹੜਾ ਇਹ ਵੀ ਅਸੀਂ ਬਚਾ ਲਈਏ। ਇਹ ਬੇਨਤੀ ਤੁਹਾਨੂੰ ਸਾਰਿਆਂ ਨੂੰ, ਇਹ ਨਿਸ਼ਾਨ ਸਾਹਿਬ ਆਪਣੇ ਨਿਸ਼ਾਨ ਸਾਹਿਬਾਂ ਤੇ ਲਾਓ। ਨੀਲਾ ਇਹ ਗੁਰੂ ਸਾਹਿਬ ਮਹਾਰਾਜ ਜੀ ਦਾ ਨਿਸ਼ਾਨ ਹੈ। ਬਾਕੀ ਜਿਹੜਾ ਉੱਤੇ ਜਿਹਨੂੰ ਖੰਡਾ ਕਹਿੰਦੇ, ਉਹ ਖੰਡਾ ਨਹੀਂ, ਉਹ ਪੈਰ ਦੀ ਜੁੱਤੀ ਦਾ ਨਿਸ਼ਾਨ ਹੈ। ਉਹਨੂੰ ਛੱਡ ਕੇ ਆਹ ਨਿਸ਼ਾਨ ਸਾਹਿਬ ਤੇ ਤੀਰ ਚੜਾਵੋ ਉੱਤੇ। ਇਹ ਬੇਨਤੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਤੁਸੀਂ ਦਰਸ਼ਨ ਕਰ ਰਹੇ ਹੋ ਸ੍ਰੀ ਗੁਰੂ ਦਸਵੇਂ ਪਾਤਸ਼ਾਹ ਜੀ ਦੇ ਨਿਸ਼ਾਨ ਸਾਹਿਬ ਦੇ। ਇਹ ਨਿਸ਼ਾਨ ਸਾਹਿਬ ਸੀ ਸ੍ਰੀ ਗੁਰੂ ਦਸਵੇਂ ਪਾਤਸ਼ਾਹ ਜੀ ਦਾ, ਜਿਸ ਨਿਸ਼ਾਨ ਸਾਹਿਬ ਨੂੰ ਲੈ ਕੇ ਸ੍ਰੀ ਗੁਰੂ ਦਸਵੇਂ ਪਾਤਸ਼ਾਹ ਜੀ ਨੇ 14 ਜੰਗਾਂ ਲੜੀਆਂ ਮਨੁੱਖਤਾ ਦੇ ਹੱਕਾਂ ਦੇ ਲਈ, 14 ਹੀ ਜਿੱਤੀਆਂ। ਇਹ ਨਿਸ਼ਾਨ ਸਾਹਿਬ ਸੀਗਾ ਸ੍ਰੀ ਗੁਰੂ ਦਸਵੇਂ ਪਾਤਸ਼ਾਹ ਜੀ ਦੇ ਸਮੇਂ ਤੇ। ਸ੍ਰੀ ਗੁਰੂ ਦਸਵੇਂ ਪਾਤਸ਼ਾਹ ਜੀ ਦਾ ਨਿਸ਼ਾਨ ਸਾਹਿਬ ਅਕਾਲ ਤਖਤ ਸਾਹਿਬ ਤੇ ਵੀ ਚੜ੍ਹਿਆ ਹੁੰਦਾ ਸੀ 1930 ਤੋਂ ਪਹਿਲਾਂ। ਇਹਦਾ ਸਾਰਾ ਇਤਿਹਾਸ ਤੁਸੀਂ ਪੜ੍ਹ ਸਕਦੇ ਹੋ ਸਿੱਖ ਆਫ ਅਮਰੀਕਾ the Facebook ਤੇ ਜਾਂ FASTWAY TV ਦੀ ਫੇਸਬੁੱਕ ਤੇ ਤੁਸੀਂ ਜਾ ਕੇ, ਜਾਂ ਨਾਰਥ ਅਮਰੀਕਾ ਗੁਰਦੁਆਰਾ ਐਸੋਸੀਏਸ਼ਨ ਦੇ ਪੇਜ ਤੇ ਜਾ ਕੇ ਤੁਸੀਂ ਦੇਖ ਸਕਦੇ ਹੋ, ਜਾਂ sikhhistorymuseumusa.com ਤੇ ਜਾ ਕੇ ਵੀ ਦੇਖ ਸਕਦੇ ਹੋ। ਇਹ ਇਤਿਹਾਸ ਆ ਜਿਹੜਾ ਤੁਸੀਂ ਉੱਥੇ ਪੜ੍ਹ ਸਕਦੇ ਹੋ। ਇਹ ਨਿਸ਼ਾਨ ਸਾਹਿਬ ਦਾ ਇਤਿਹਾਸ ਆ ਜੀ। ਸ੍ਰੀ ਗੁਰੂ ਦਸਵੇਂ ਪਾਤਸ਼ਾਹ ਜੀ ਦੇ ਨਿਸ਼ਾਨ ਸਾਹਿਬ ਦੇ ਤੁਸੀਂ ਦਰਸ਼ਨ ਕਰ ਰਹੇ ਹੋ। ਇਹ ਉਸ ਵੇਲੇ ਜਦੋਂ ਜੱਥੇ ਜਾਂਦੇ ਸੀਗੇ, ਉਹਨਾਂ ਕੋਲੇ ਵੀ ਇਹੀ ਨਿਸ਼ਾਨ ਸਾਹਿਬ ਹੁੰਦੇ ਸੀ, ਕਿਉਂਕਿ ਨੀਲੇ ਕਲਰ ਦੇ ਸੀ ਜ਼ਿਆਦਾ ਕਰਕੇ, ਪ੍ਰਿੰਟ ਨਹੀਂ। ਉੱਤੇ ਕਿਰਪਾਨ ਬਹੁਤ ਤੁਸੀਂ ਦੇਖੋਗੇ ਘੱਟ ਦੀਂਹਦੀ ਹੈ, ਕਿਉਂਕਿ ਉਹ ਵਿੱਚ ਹੀ ਲੁਕ ਜਾਂਦੀ ਸੀਗੀ, ਕਿਉਂਕਿ ਪ੍ਰਿੰਟ ਆਉਂਦਾ ਨਹੀਂ ਸੀ ਨੀਲੇ ਕਲਰ ਦਾ ਹੀ। ਜਦੋਂ ਬਲੈਕ ਐਂਡ ਵਾਈਟ ਫੋਟੋ ਹੁੰਦੀ ਸੀ, ਉਹਦੇ 'ਚ ਆਉਂਦਾ ਨਹੀਂ ਸੀਗਾ। ਤੇ ਉਸ ਤੋਂ ਬਾਅਦ ਨਿਸ਼ਾਨ ਸਾਹਿਬ ਇਹਨਾਂ ਨੇ, ਅੰਗਰੇਜ਼ਾਂ ਨੇ ਪੀਲੇ ਕਰਵਾ ਦਿੱਤੇ ਤੇ ਉਹ ਸਮੇਂ ਫਿਰ ਜਿਹੜੇ ਆਹ ਨਿਸ਼ਾਨ ਉੱਪਰ ਕਿਰਪਾਨ ਤੇ ਢਾਲ ਤੁਸੀਂ ਦੇਖ ਸਕਦੇ ਹੋ, ਜਦੋਂ ਅਕਾਲ ਤਖਤ ਸਾਹਿਬ ਤੇ ਚੜ੍ਹੇ ਹੁੰਦੇ ਸੀ ਨਿਸ਼ਾਨ ਸਾਹਿਬ। ਇਹ ਮਹਾਰਾਜਾ ਰਣਜੀਤ ਸਿੰਘ ਨੇ ਸੋਨੇ ਵਿੱਚ ਵੀ ਇਹ ਚਿੱਤਰਕਾਰੀ ਕਰਾਈ ਸੀ ਹਰਮੰਦਰ ਸਾਹਿਬ ਦੇ ਵਿੱਚ। ਅੱਜ ਵੀ ਤੁਸੀਂ ਮੌਜੂਦ ਆ, ਤੁਸੀਂ ਦੇਖ ਸਕਦੇ ਹੋ, ਉੱਤੇ ਕਿਰਪਾਨ, ਵਿਚਾਲੇ ਢਾਲ, ਥੱਲੇ ਕਟਾਰ। ਇਹ ਸ੍ਰੀ ਗੁਰੂ ਦਸਵੇਂ ਪਾਤਸ਼ਾਹ ਜੀ ਦਾ ਖੰਡਾ, ਜਿਸ ਖੰਡੇ ਤੁਸੀਂ ਦਰਸ਼ਨ ਕਰ ਰਹੇ ਹੋ, ਇਹ ਖੰਡੇ ਦੇ ਹਰ ਰੋਜ਼ ਅਨੰਦਪੁਰ ਸਾਹਿਬ ਦਰਸ਼ਨ ਕਰਾਏ ਜਾਂਦੇ ਨੇ। ਹੁਣ ਅਸੀਂ ਇਹ ਨਾ ਫਰੇਮ ਕੀਤਾ, ਇਹ ਓਰੀਜਨਲ ਨਿਸ਼ਾਨ ਸਾਹਿਬ ਜਿਹੜਾ ਇਹ ਕੱਪੜੇ ਦਾ ਨਿਸ਼ਾਨ ਸਾਹਿਬ ਆ ਔਰ ਆ ਉੱਤੇ ਇਤਿਹਾਸ ਲਿਖਿਆ। ਇਹ ਇੱਕ ਫਰੇਮ ਕੀਤਾ ਵੀ ਜਿਹੜੇ ਗੁਰੂ ਘਰ ਨੇ, ਗੁਰੂ ਘਰਾਂ ਦੇ ਵਿੱਚ ਇੱਕ ਬਣਿਆ ਹੁੰਦਾ ਅਜਾਇਬ ਘਰ, ਜਿੱਥੇ ਫੋਟੋਆਂ ਵਗੈਰਾ ਲਾਈਆਂ ਹੁੰਦੀਆਂ ਨੇ ਸ਼ਹੀਦਾਂ ਦੀਆਂ, ਉੱਥੇ ਲਾਉਣ ਬਾਰੇ ਵਿਚਾਰ ਕਰ ਰਹੇ ਹਾਂ ਵੀ ਗੁਰਦੁਆਰੇ ਦੀਆਂ ਕਮੇਟੀਆਂ ਨਾਲ ਰਾਏ ਕਰਕੇ ਜੇ ਉਹ ਪਰਮਿਸ਼ਨ ਦੇ ਦੇਣ ਸ੍ਰੀ ਗੁਰੂ ਦਸਵੇਂ ਪਾਤਸ਼ਾਹ ਜੀ ਦੇ ਨਿਸ਼ਾਨ ਸਾਹਿਬ ਦੀ ਇਹ ਇਤਿਹਾਸ ਲਾਉਣ ਬਾਰੇ, ਕਿਉਂਕਿ ਗੁਰਦੁਆਰੇ ਦੀਆਂ ਕਮੇਟੀਆਂ ਨੇ ਜਿਹੜੀਆਂ ਅੱਜ ਉਹੀ ਇਤਿਹਾਸ ਦੀਆਂ ਦੁਸ਼ਮਣ ਬਣੀਆਂ ਹੋਈਆਂ ਨੇ। ਸਿਰਫ ਉਹ ਦਿਨ ਦਿਹਾੜੇ ਮਨਾਉਂਦੇ ਨੇ ਗੁਰੂਆਂ ਦੇ ਇਸ ਕਰਕੇ ਕਿਉਂਕਿ ਚੜ੍ਹਾਵਾ ਆਈ ਜਾਵੇ। ਸ੍ਰੀ ਗੁਰੂ ਗ੍ਰੰਥ ਸਾਹਿਬ ਪ੍ਰਕਾਸ਼ ਇਸ ਕਰਕੇ ਕਰਦੇ ਨੇ ਕਿ ਜੇ ਉਹ ਗੁਰੂ ਗ੍ਰੰਥ ਸਾਹਿਬ ਨੂੰ ਪ੍ਰਕਾਸ਼ ਨਹੀਂ ਕਰਦੇ ਤਾਂ ਕਿਸੇ ਨੇ ਆਉਣਾ ਹੀ ਨਹੀਂ।
ਜਿੰਨੇ ਵੀ ਦੂਜੇ ਨੇ ਸਾਧ ਬਣੇ ਹੋਏ ਨੇ, ਡੇਰਿਆਂ ਵਾਲੇ ਨੇ, ਉਹ ਵੀ ਸ੍ਰੀ ਗੁਰੂ ਗ੍ਰੰਥ ਸਾਹਿਬ ਨੂੰ ਪ੍ਰਕਾਸ਼ ਕਰਦੇ ਨੇ, ਇਸ ਕਰਕੇ ਕਿ ਚੜ੍ਹਾਵਾ ਚੜ੍ਹਾਉਣ ਲੋਕ ਆਉਣ। ਗੁਰੂ ਗ੍ਰੰਥ ਸਾਹਿਬ ਇੱਕ ਇਨਕਮ ਦਾ ਸਾਧਨ ਆ, ਬਲਕਿ ਜੋ ਇਤਿਹਾਸ ਆ ਉਹ ਸਾਡਾ ਤੁਹਾਡੇ ਸਾਹਮਣੇ ਆ ਕਿ ਨਾ ਤਾਂ ਸ੍ਰੀ ਗੁਰੂ ਦਸਵੇਂ ਪਾਤਸ਼ਾਹ ਦਾ ਅੱਜ ਨਿਸ਼ਾਨ ਸਾਹਿਬ ਆ ਗੁਰਦੁਆਰਿਆਂ 'ਚ, ਨਾ ਸ੍ਰੀ ਗੁਰੂ ਦਸਵੇਂ ਪਾਤਸ਼ਾਹ ਜੀ ਦੇ ਖੰਡੇ ਵਰਗਾ ਖੰਡਾ ਬਣਾ ਕੇ ਅੰਮ੍ਰਿਤ ਤਿਆਰ ਕੀਤਾ ਜਾਂਦਾ। ਹੁਣ ਜੋ ਅੰਗਰੇਜ਼ਾਂ ਦਾ ਲੋਗੋ ਆ, ਉਹਨੂੰ ਇਹ ਖੰਡਾ ਦੱਸਦੇ ਨੇ। ਆਹ ਤੁਸੀਂ ਦੇਖ ਸਕਦੇ ਹੋ, ਇਹ ਅੰਗਰੇਜ਼ਾਂ ਦਾ ਲੋਗੋ ਆ। ਅੰਗਰੇਜ਼ਾਂ ਨੇ ਇਹ ਡਿਜ਼ਾਈਨ ਕੀਤਾ ਸੀ। ਆਹ ਰਾਣੀ ਦਾ ਉੱਤੇ ਤਾਜ ਬਣਿਆ ਹੋਇਆ ਲਾਇਆ ਹੋਇਆ। ਇਹ ਉਹ ਸਮੇਂ ਜਿਹੜੀਆਂ ਸੱਤ ਵਿਰਾਸਤਾਂ ਦੇ ਰਾਜੇ ਆਏ ਹੁੰਦੇ ਸੀ, ਉਹਨਾਂ ਨੂੰ ਬਣਾ ਕੇ ਦਿੱਤਾ ਸੀ। ਤੇ ਉਸ ਸਮੇਂ ਦੀ ਜਿਹੜੀ ਬ੍ਰਿਟਿਸ਼ ਹਕੂਮਤ ਦੀ ਫੌਜ ਹੁੰਦੀ ਸੀ, ਜੋ ਪੰਜਾਬ ਤੋਂ ਭਰਤੀ ਕੀਤੇ ਹੋਏ ਸੀਗੇ, ਉਹਨਾਂ ਦੇ ਮੱਥੇ ਤੇ ਲਾਇਆ ਹੁੰਦਾ ਸੀ। ਇਹ ਉਹਨਾਂ ਦਾ ਬੈਜ ਸੀਗਾ। ਅੱਜ ਇਹੀ ਇਹ ਝੰਡਿਆਂ ਦੇ ਉੱਤੇ ਤੁਸੀਂ ਦੇਖੋ, ਥੱਲੇ ਖਾਲਿਸਤਾਨ ਇੰਨਾ ਪਵਿੱਤਰ ਨਾਮ ਆ, ਉਹ ਲਿਖਿਆ ਹੋਇਆ, ਉੱਤੇ ਇਹਨਾਂ ਨੇ ਅੰਗਰੇਜ਼ਾਂ ਦਾ ਲੋਗੋ ਲਾਇਆ ਹੋਇਆ। ਹੁਣ ਇਹ ਗੱਲ ਕਰਦੇ ਹੁੰਦੇ ਨੇ ਕਿਰਪਾਨ ਦੀ ਤੇ ਚੱਕਰ ਦੀ, ਵੀ ਕਿਰਪਾਨ ਤੇ ਚੱਕਰ ਤਾਂ ਸਹੀ ਆ, ਵੀ ਜਿਹੜਾ ਆਹ ਵਿਚਾਲੇ ਲਾਇਆ ਇਹ ਤਾਂ ਸਾਡਾ ਥੱਲਿਓਂ ਚੌੜਾ ਉੱਤੋਂ ਚੌੜਾ, ਸਾਡੇ ਦਸਾਂ ਗੁਰੂਆਂ ਚੋਂ ਕਿਸੇ ਦਾ ਖੰਡਾ ਹੀ ਨਹੀਂ। ਹੁਣ ਇਸ ਤਰ੍ਹਾਂ ਦੇ ਇੱਕ ਟੋਆਏ ਜੇ ਨਾਲ ਇਹ ਅੰਮ੍ਰਿਤ ਤਿਆਰ ਕਰਦੇ ਨੇ। ਆਹ ਤੁਸੀਂ ਦੇਖ ਸਕਦੇ ਹੋ, ਥੱਲਿਓਂ ਚੌੜਾ ਉੱਤੇ ਚੌੜਾ, ਇਹ ਤੇ ਕ੍ਰਾਸ ਮਾਰਿਆ। ਹੁਣ ਜਿਹੜੇ ਅੰਗਰੇਜ਼ਾਂ ਦੇ ਝੰਡੇ ਚੜਾਏ ਹੋਏ ਨੇ ਗੁਰਦੁਆਰਿਆਂ 'ਚ, ਉਹਦੇ ਉੱਤੇ ਵੀ ਆਹੀ ਹੈ, ਕਿਉਂਕਿ ਅੰਗਰੇਜ਼ਾਂ ਦੇ ਝੰਡੇ ਨੇ। ਸਾਡਾ ਨਿਸ਼ਾਨ ਸਾਹਿਬ ਤਾਂ ਆਹ ਸੀਗਾ ਜੋ ਗੁਰੂਆਂ ਦਾ ਚੜ੍ਹਿਆ ਹੁੰਦਾ ਸੀ ਅਕਾਲ ਤਖਤ ਸਾਹਿਬ ਤੇ। ਇਹ ਤਾਂ ਅੱਜ ਤਿੱਕਰ ਨਹੀਂ ਚੜ੍ਹਾਇਆ ਗਿਆ, ਅੱਜ ਤਿੱਕਰ ਨਹੀਂ ਚੜ੍ਹਾਇਆ ਗਿਆ। ਹੁਣ ਅੰਗਰੇਜ਼ਾਂ ਦਾ ਰਾਜ ਨਹੀਂ ਹੈਗਾ ਪੰਜਾਬ ਦੇ ਉੱਤੇ, ਉੱਥੇ ਵੀ ਨਹੀਂ ਚੜ੍ਹਾਇਆ ਗਿਆ। ਵਿਦੇਸ਼ਾਂ ਦੇ ਵਿੱਚ ਵੀ ਗੁਰੂ ਘਰ ਆਜ਼ਾਦ ਨੇ, ਨਿਸ਼ਾਨ ਸਾਹਿਬ ਚੜ੍ਹਾ ਸਕਦੇ ਨੇ, ਪਰ ਚੜ੍ਹਾਉਂਦੇ ਨਹੀਂ, ਕਿਉਂਕਿ ਗੁਲਾਮ ਇਹਨਾਂ ਦੇ ਗੁਲਾਮੀ ਆ ਜਿਹੜੀ, ਉਹ ਇਹਨਾਂ ਦੇ ਅੰਦਰ ਵਸ ਗਈ ਆ। ਉਹ ਗੁਲਾਮੀ ਕੱਢਣਾ ਹੀ ਨਹੀਂ ਚਾਹੁੰਦੇ ਇਹ। ਨਾ ਗੁਰੂਆਂ ਦੇ ਖੰਡੇ ਵਰਗਾ ਖੰਡਾ ਬਣਾ ਕੇ ਅੰਮ੍ਰਿਤ ਛਕਾਉਣਾ ਚਾਹੁੰਦੇ ਨੇ, ਨਾ ਗੁਰੂਆਂ ਦੇ ਨਿਸ਼ਾਨ ਸਾਹਿਬ ਗੁਰਦੁਆਰਿਆਂ 'ਚ ਚੜ੍ਹਾਉਣਾ ਚਾਹੁੰਦੇ ਨੇ। ਇਹ ਅੱਜ ਦੇ ਗੁਰਦੁਆਰੇ ਦੀਆਂ ਕਮੇਟੀਆਂ ਦੇ ਹਾਲਾਤ ਨੇ। ਪਰ ਫਿਰ ਵੀ ਅਸੀਂ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਗੁਰਦੁਆਰੇ ਦੀਆਂ ਕਮੇਟੀਆਂ ਅੱਗੇ ਕਿ ਭਾਈ ਤੁਹਾਡੇ ਕੋਲੇ ਆ ਪਹੁੰਚਦਾ ਕਰ ਦੇਵਾਂਗੇ, ਜੇ ਤੁਸੀਂ ਕਹੋਗੇ ਤੁਹਾਡੇ ਗੁਰੂ ਘਰ ਕਿ ਤੁਸੀਂ ਇਹ ਲਾਉਣ ਦੀ ਆਗਿਆ ਦਿਓ ਕਿ ਤੁਹਾਡੇ ਅਜਾਇਬ ਘਰ ਦੇ ਵਿੱਚ ਲਾਇਆ ਜਾਵੇ ਕਿ ਇਤਿਹਾਸ ਪੜ੍ਹਨ ਬੱਚੇ ਸਾਡੇ ਨਿਸ਼ਾਨ ਸਾਹਿਬ ਦਾ ਤੇ ਨਿਸ਼ਾਨ ਸਾਹਿਬ ਦੇ ਖੰਡੇ ਦੇ ਬਾਰੇ 'ਚ, ਤੇ ਪਤਾ ਲੱਗੇ ਤੇ ਇਤਿਹਾਸ ਆ ਜਿਹੜਾ ਉਹ ਬੱਚਿਆਂ ਨੂੰ ਦੱਸਿਆ ਜਾਵੇ। ਹੁਣ ਇਹ ਗੁਰੂ ਘਰਾਂ ਦੀਆਂ ਕਮੇਟੀਆਂ ਦਾ ਫਰਜ਼ ਬਣਦਾ, ਪਰ ਜਿਹੜੀਆਂ ਸੰਗਤਾਂ ਦੇਖਦੀਆਂ ਨੇ ਵੀਡੀਓ, ਉਹਨਾਂ ਦਾ ਫਰਜ਼ ਵੀ ਬਣਦਾ ਇਹ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨ, ਹਰ ਗੁਰੂ ਘਰ ਦੀ ਕਮੇਟੀ ਕੋਲੇ ਪਹੁੰਚਦਾ ਕਰਨ, ਕਿਉਂਕਿ ਉਹਨਾਂ ਦਾ ਵੀ ਫਰਜ਼ ਬਣਦਾ। ਜੇ ਅਸੀਂ ਅੱਜ ਗੁਰੂਆਂ ਦੇ ਨਹੀਂ ਹੋ ਸਕੇ ਤਾਂ ਅਸੀਂ ਕਿਹਦੇ ਹਾਂ?
ਫਿਰ ਤਾਂ ਅਸੀਂ ਆਪਣੇ ਆਪ ਦੇ ਵੀ ਨਹੀਂ ਹੈਗੇ ਕਿ ਸਾਡੇ ਗੁਰੂਆਂ ਨੇ ਏਡੀਆਂ ਵੱਡੀਆਂ ਕੁਰਬਾਨੀਆਂ ਕੀਤੀਆਂ, ਅਸੀਂ ਗੁਰਦੁਆਰਿਆਂ ਦੇ ਵਿੱਚੋਂ ਉਹਨਾਂ ਦਾ ਨਿਸ਼ਾਨ ਸਾਹਿਬ ਹੀ ਗਾਇਬ ਕਰ ਦਿੱਤਾ। ਅਸੀਂ ਗੈਰਾਂ ਦੇ ਝੰਡੇ ਲੈ ਕੇ ਅਸੀਂ ਕਹਿੰਦੇ ਆ ਜੀ ਅਸੀਂ ਨਿਸ਼ਾਨ ਸਾਹਿਬ ਚੜਾਉਂਦੇ ਆ। ਫਿਰ ਬੀਬੀਆਂ ਉਹਨੂੰ ਐਦਾਂ ਹੱਥਾਂ ਨਾਲ ਘੁੱਟਦੀਆਂ ਨੇ ਗੈਰਾਂ ਦੇ ਨਿਸ਼ਾਨ, ਉਹਨੂੰ ਝੰਡੇ ਨੂੰ, ਉਹਨੂੰ ਨਿਸ਼ਾਨ ਸਾਹਿਬ ਦੱਸਦੇ ਨੇ। ਗੁਰਦੁਆਰੇ ਦੀਆਂ ਕਮੇਟੀਆਂ ਕੋਲੇ ਜੇ ਕੋਈ ਇਸ ਗੱਲ ਦਾ ਜਵਾਬ ਹੈਗਾ ਤਾਂ ਦੇਣ, ਦੱਸ ਦੇਣ ਵੀ ਜਿਹੜਾ ਉਹਨਾਂ ਨੇ ਆਹ ਲਾਇਆ ਹੋਇਆ ਆਹ ਇੱਕ ਸਾਡੇ ਦਸਾਂ ਗੁਰੂਆਂ ਚੋਂ ਕਿਸ ਗੁਰੂ ਦਾ ਖੰਡਾ ਜੋ ਆ ਵਿਚਾਲੇ ਆ ਢਾਂਚਾ ਜਿਹਾ, ਇਹ ਅੰਗਰੇਜ਼ਾਂ ਦਾ ਲੋਗੋ ਆ, ਪੂਰੇ ਸਬੂਤ ਨੇ, ਆ ਪੂਰੇ ਸਬੂਤ ਨੇ, ਇਹ ਸਾਰੇ ਪ੍ਰੂਫ ਨੇ। ਫਿਰ ਦੇਖ ਕੇ ਅਣਦੇਖਿਆ ਕਿਉਂ ਕਰਦੇ ਨੇ? ਜਿਹੜੇ ਬੰਦੇ ਦੇਖ ਕੇ ਅਣਦੇਖਿਆ ਕਰਦੇ ਨੇ ਉਹ ਪਾਪੀ ਨੇ, ਸਭ ਤੋਂ ਵੱਡੇ ਪਾਪੀ ਉਹੀ ਨੇ ਕਿ ਦੇਖ ਕੇ ਇਤਿਹਾਸ ਨੂੰ ਫਿਰ ਅਣਦੇਖਿਆ ਕਰਦੇ ਨੇ। ਇਹ ਸਾਨੂੰ ਨਹੀਂ ਕਰਨਾ ਚਾਹੀਦਾ ਜੀ। ਸੰਗਤੇ ਤੁਹਾਡਾ।